ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਅੰਮ੍ਰਿਤਸਰ ਦੇ ਹਲਕਾ ਅਟਾਰੀ ਵਿਖੇ ਕਾਰ ਸੇਵਾ ਵਾਲੇ ਮਹਾਪੁਰਸ਼ ਬਾਬਾ ਮੰਗਲ ਜੀ ਸਤਲਾਣੇ ਸਾਹਿਬ ਵਾਲਿਆਂ ਦੀ 23ਵੀਂ ਬਰਸੀ ਸ਼ਰਧਾ ਭਾਵਨਾ ਦੇ ਨਾਲ ਮਨਾਈ ਗਈ ਤੇ ਇਸੇ ਦੌਰਾਨ ਸ਼ਾਮ ਵੇਲੇ ਪੰਜਾਬ ਦੀਆਂ ਨਾਮਵਰ ਕਬੱਡੀ ਟੀਮਾਂ ਭਾਈ ਲੱਧੂ ਕਬੱਡੀ ਕਲੱਬ ਅਤੇ ਸੁਲਤਾਨੀ ਕਬੱਡੀ ਕਲੱਬ ਦੇ ਵਿਚਕਾਰ ਕਬੱਡੀ ਮੈਚ ਕਰਵਾਇਆ ਗਿਆ। ਦੱਸ ਦਈਏ ਕਿ ਭਾਈ ਲੱਧੂ ਕਬੱਡੀ ਕਲੱਬ ਦੀ ਟੀਮ ਜੇਤੂ ਰਹੀ ਅਤੇ ਬੈਸਟ ਖਿਡਾਰੀਆਂ ਨੂੰ ਸੋਨੇ ਦੇ ਕੈਂਠਿਆਂ ਦੇ ਨਾਲ ਸਨਮਾਨਿਤ ਕੀਤਾ ਗਿਆ ਤੇ ਕਬੱਡੀ ਨੂੰ ਦੇਖਣ ਦੇ ਲਈ ਦਰਸ਼ਕਾਂ ਨੇ ਵੱਡੀ ਗਿਣਤੀ ਦੇ ਵਿੱਚ ਹਾਜ਼ਰੀ ਲਗਵਾਈ ਹੈ। ਪਰ ਮੁਕਾਬਲੇ ਜਿਹੜੇ ਨੇ ਵਾਕਈ ਦੇਖਣਯੋਗ ਸੀਗੇ ਅਤੇ ਤੁਸੀਂ ਵੀ ਇਹ ਤਸਵੀਰਾਂ ਦੇਖ ਕੇ ਹੈਰਾਨ ਹੋ ਜਾਓਗੇ ਕਿ ਕਬੱਡੀ ਖਿਡਾਰੀਆਂ ਨੇ ਕਿਸ ਤਰ੍ਹਾਂ ਪੂਰੇ ਜੋਸ਼ ਦੇ ਨਾਲ ਆਪਣੇ ਜੌਹਰ ਦਿਖਾਏ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਮੰਗਲ ਸਿੰਘ ਜੀ ਦੀ ਯਾਦ ਵਿੱਚ ਬਰਸੀ ਕਰਾਈ ਗਈ ਸੀ, ਜਿਸ ਵਿੱਚ ਕਬੱਡੀ ਦਾ ਸ਼ੋਅ ਮੈਚ ਕਰਵਾਇਆ ਗਿਆ ਸੀ। ਉਸ ਵਿੱਚ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਸੋਨੇ ਦੇ ਕੈਂਠੇ ਪਾਏ ਗਏ ਅਤੇ ਪਹਿਲਾ ਇਨਾਮ 65,000 ਰੁਪਈਆ ਸੀ ਤੇ ਦੂਜਾ ਇਨਾਮ 60,000 ਰੁਪਈਆ ਸੀ। ਇਹ ਸਾਰਾ ਹੀ ਖਰਚਾ ਬਾਬਾ ਜੀ ਨੇ ਹੁਣ ਸਾਨੂੰ ਸੇਵਾ ਦਿੱਤੀ ਸੀ। ਮੈਂ ਸ਼ੇਰਾ ਲਾਹੌਰੀ ਮੱਲ ਤੇ ਸੁੱਖਾ ਲਾਹੌਰੀ ਮੱਲ ਤੇ ਮਨਦੀਪ ਲਾਹੌਰੀ ਮੱਲ, ਅਸੀਂ ਸਾਰੇ ਭਰਾਵਾਂ ਨੇ ਰਲ ਕੇ ਸਾਰਿਆਂ ਦੇ ਸਹਿਯੋਗ ਨਾਲ ਇਹ ਸੇਵਾ ਕੀਤੀ। ਹਾਂਜੀ ਜੀ, ਬਹੁਤ ਆ। ਗਿੰਦਾ ਵੀਰ ਫਰਾਂਸ, ਟਿੰਕਾ ਮਜੀਠਾ, ਆਪਣੇ ਵੀਰ ਨੇ ਪੱਪੂ, ਹਰਸੁੱਖ ਪੱਪੂ ਕੈਨੇਡਾ, ਲਾਲੀ ਸਰਪੰਚ ਬੋਪਾਰਾ, ਬਹੁਤ ਸਾਰੇ ਵੀਰਾਂ ਦਾ ਸਹਿਯੋਗ ਹੈ। ਮੈਂ ਜਿਨ੍ਹਾਂ ਦਾ ਨਹੀਂ ਨਾਮ ਲੈ ਸਕਿਆ, ਕੁਛ ਮੈਨੂੰ ਇਸ ਟਾਈਮ ਯਾਦ ਵੀ ਨਹੀਂ, ਅੱਜ ਬਹੁਤ ਸਵੇਰ ਦਾ ਪਜ਼ਲ ਹੋਇਆ, ਤੇ ਇਸ ਲਈ ਮੈਂ ਸਾਰੇ ਭਰਾਵਾਂ ਕੋਲ ਮਾਫੀ ਮੰਗਦਾ ਜਿਨ੍ਹਾਂ ਦਾ ਨਹੀਂ ਨਾਮ ਲੈ ਸਕਿਆ ਮੈਂ। ਸਾਰੇ ਵੀਰਾਂ ਦੇ ਸਹਿਯੋਗ ਨਾਲ ਕਰਾਇਆ।
ਇਸ ਤਰ੍ਹਾਂ ਕੈਂਠੇ ਪਾਏ ਗਏ, ਅੱਗੇ ਵੀ ਕਿਸੇ ਇਸ ਕਬੱਡੀ 'ਚ ਪਾਉਂਦੇ ਜੇ?
ਅੱਗੇ ਹਰਜੀਤ ਰਡਾਲਾ ਜੀ ਨੂੰ ਕੀਤਾ ਸੀ ਸਨਮਾਨਿਤ, ਉਹਨਾਂ ਨੂੰ ਕੈਂਠੇ ਨਾਲ ਕੀਤਾ ਸੀ। ਔਰ ਸਾਡੇ ਵਧੀਆ ਮਿੱਤਰ ਬੁਲਾਰੇ ਨੇ ਕਬੱਡੀ ਦੇ ਆਪਣੇ ਵਰਿੰਦਰ ਖੇਮਕਰਨ ਜੀ, ਉਹਨਾਂ ਨੂੰ ਸਵਿਫਟ ਗੱਡੀ ਕੀਤੀ ਸੀ ਸਨਮਾਨਿਤ, ਉਹ ਵੀ NRI ਵੀਰਾਂ ਦੇ ਸਹਿਯੋਗ ਨਾਲ ਕੀਤੀ ਗਈ ਸੀ। ਅਸੀਂ ਵੀ ਥੋੜ੍ਹਾ ਬਹੁਤਾ ਵਿੱਚ ਉਹਦੇ ਵਿੱਚ ਸਹਿਯੋਗ ਦਿੱਤਾ ਸੀ। ਇੱਕ ਸਾਡੇ ਵੀਰ ਆ ਬਾਸਰਕੇ, ਲਖਬੀਰ ਬਾਸਰਕੇ, ਉਹਨਾਂ ਨੂੰ ਵੀ XUV ਗੱਡੀ ਦਿੱਤੀ ਗਈ ਸੀ, ਉਦੋਂ ਵੀ ਸਾਡੇ ਕੋਲ ਥੋੜ੍ਹਾ ਬਹੁਤਾ ਸਹਿਯੋਗ, ਯਾਨੀ ਕਿ ਇੱਦਾਂ ਵੀਰਾਂ ਦੇ ਸਹਿਯੋਗ ਨਾਲ ਕਿਤੇ ਨਾ ਕਿਤੇ ਕੋਈ ਨਾ ਕੋਈ ਸੇਵਾ ਮਿਲਦੀ ਰਹਿੰਦੀ ਹੈ ਜੀ।
ਸੁਨੇਹਾ ਕੀ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਸੁਨੇਹਾ ਇਹੀ ਆ ਕਿ ਇਹ ਗਰਾਊਂਡਾਂ ਨਾਲ ਜੁੜੋ, ਖੇਡਾਂ ਨਾਲ, ਤੇ ਵਧੀਆ। ਮਤਲਬ ਪੰਜਾਬ 'ਚ ਜੋ ਤੁਹਾਨੂੰ ਪਤਾ ਹੀ ਹੈ ਕੀ ਅੱਜ ਕੱਲ੍ਹ ਚੱਲ ਰਿਹਾ, ਤੇ ਗਰਾਊਂਡਾਂ ਨਾਲ ਜੁੜਾਂਗੇ ਤੇ ਥੋੜ੍ਹੀ ਸਾਨੂੰ ਸੇਧ ਮਿਲੂਗੀ ਤੇ ਪੰਜਾਬ ਹੋਰ ਤਰੱਕੀ ਨੂੰ ਵਧੂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਵਰ ਕਰਦੇ, ਮੈਂ ਟੈਨਸ਼ਨ ਲਓ। ਹਾਂਜੀ ਬਾਬਾ ਜੀ, ਆਪਣਾ ਨਾਮ ਦੱਸ ਕੇ ਅੱਜ ਦੇ ਮੇਲੇ ਬਾਰੇ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਇੰਦਰਬੀਰ ਸਿੰਘ, ਸੰਪਰਦਾ ਸਤਲਾਣੀ ਸਾਹਿਬ। ਅੱਜ ਸੰਤ ਬਾਬਾ ਮੰਗਲ ਸਿੰਘ ਜੀ ਦੀ 23ਵੀਂ ਬਰਸੀ ਜਿਹੜੀ ਬੜੀ ਹੀ ਧੂਮ-ਧਾਮ ਨਾਲ ਮਨਾਈ ਗਈ ਆ। ਇਹ ਬਰਸੀ ਸੰਗਤਾਂ ਦੇ ਸਹਿਯੋਗ ਦੇ ਨਾਲ, ਸਾਧੂ ਸੰਤਾਂ ਦੇ ਸਹਿਯੋਗ ਦੇ ਨਾਲ ਇਹ ਬਰਸੀ ਮਨਾਈ ਗਈ ਆ। ਅੱਜ ਦੇ ਦਿਨ ਬਹੁਤ ਹੀ ਵੱਡੇ ਲੰਗਰ ਲਾਏ ਗਏ ਆ, ਜਿਨ੍ਹਾਂ ਦੇ ਵਿੱਚ ਚੰਗੇ ਚੰਗੇ ਪਕਵਾਨ ਬਣੇ ਆ ਔਰ ਬਹੁਤ ਹੀ ਵੱਡੇ ਕਬੱਡੀ ਦੇ ਮੈਚ ਹੋਣੇ, ਜਿਹਦੇ ਵਿੱਚ ਉੱਚ ਕੋਟੀ ਦੇ ਖਿਡਾਰੀ ਹਿੱਸਾ ਲੈ ਰਹੇ ਨੇ। ਮੈਂ ਸਾਰੀ ਸੰਗਤ ਦਾ ਫੇਰ ਧੰਨਵਾਦ ਕਰਦਾ ਜਿਨ੍ਹਾਂ ਸਾਡੀ ਸੰਪਰਦਾ ਦੇ ਨਾਲ ਸੰਯੋਗ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਬਾ, ਕੀ ਕੀ ਪ੍ਰੋਗਰਾਮ ਚੱਲਦੇ ਨੇ ਤੇ ਕਿੰਨੇ ਦਿਨ ਚੱਲਦਾ ਜਿਹੜੀ ਇਹ
ਸਤਿ ਸ੍ਰੀ ਅਕਾਲ। ਹਾਂਜੀ,
ਕਿੰਨੇ ਦਿਨ ਚੱਲਦੀ ਬਾਬਾ ਜੀ ਦੀ ਬਰਸੀ, ਕੀ ਕੀ ਪ੍ਰੋਗਰਾਮ ਲੋਕਾਂ ਨੂੰ ਸਾਂਝਾ ਕਰਦੇ?
ਇਹ ਮਹਾਰਾਜ ਜੀ 24 ਤਰੀਕ ਤੋਂ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋ ਜਾਂਦੇ ਆ। ਉਸ ਦਿਨ ਤੋਂ ਹੀ ਲਾ ਲਓ ਤੁਸੀਂ ਬਰਸੀ ਜਿਹੜੀ ਆਰੰਭਤਾ ਹੋ ਜਾਂਦੀ ਆ, ਕਿਉਂਕਿ ਜਿਹੜੀ ਹਰਿਆਣੇ ਤੋਂ ਸੰਗਤ ਆ ਉਹ 24 ਤਰੀਕ ਤੋਂ ਹੀ ਆ ਜਾਂਦੀ ਆ। 24, 25 ਰਾਤ ਦਾ ਹੁੰਦਾ ਜੀ, 26 ਦਿਨ ਦਾ ਹੁੰਦਾ ਜੀ।
ਤੇ ਕਬੱਡੀ ਖਿਡਾਰੀ ਗੱਲ ਕਰੀਏ, ਕਬੱਡੀ ਖਿਡਾਰੀ ਕਿਹੜੇ ਕਿਹੜੇ ਨਾਮ ਰੱਖੇ ਜਾਂ ਟੀਮਾਂ ਕਿਹੜੀ ਕਿਹੜੀ ਆਈਆਂ ਨੇ?
ਕਬੱਡੀਆਂ ਜਿਹੜੇ ਜੀ, ਇੱਕ ਤੇ ਸਾਡੇ ਨਾਂ ਤੋਂ ਹੀ ਹੈ ਜੀ ਸਤਲਾਣੀ ਸਾਹਿਬ ਕਲੱਬ ਆ, ਇੱਕ ਮੇਰੇ ਹਿਸਾਬ ਨਾਲ ਜੀ ਘਰਿਆਲਾ ਕਲੱਬ ਆ ਜੀ।
ਤੇ ਨੌਜਵਾਨਾਂ 'ਚ ਕਿੰਨਾ ਕੁ ਉਤਸ਼ਾਹ ਆ?
ਪ੍ਰੀਤ ਲੱਧੂ, ਸੌਰੀ, ਪ੍ਰੀਤ ਲੱਧੂ ਦੀ ਟੀਮ ਹੈ ਜੀ।
ਠੀਕ ਹੈ ਜੀ, ਨੌਜਵਾਨਾਂ 'ਚ ਕਿੰਨਾ ਉਤਸ਼ਾਹ ਆ ਲੈ ਕੇ ਮੇਲੇ ਨੂੰ?
ਮੈਂ ਕਿਹਾ ਜੀ ਬਹੁਤ ਵੱਡੇ ਪਲੇਅਰ ਆਏ ਆ, ਤੁਸੀਂ ਬਾਹਰ ਜਾ ਕੇ ਵੇਖ ਲਓ, ਗਰਾਊਂਡ ਭਰੀ ਪਈ ਆ ਜੀ। ਮੁੰਡਿਆਂ ਦੇ ਵਿੱਚ ਬਹੁਤ ਉਤਸ਼ਾਹ। ਮੈਂ ਤੇ ਆਂਦਾ ਚਲੋ ਸਾਰੇ ਹੀ ਰਲ ਮਿਲ ਕੇ ਆਪਾਂ ਜੇ ਇਹ ਗੇਮਾਂ ਕਰਾਂਗੇ ਤੇ ਮਹਾਰਾਜ ਨਸ਼ੇ ਤੋਂ ਮੁਕਤ ਹੋ ਸਕਦੇ ਆ। ਮਹਾਰਾਜ ਕਿਰਪਾ ਕਰੇ, ਬਾਣੀ ਬਾਣੇ ਨਾਲ ਜੁੜੋ, ਗੁਰੂ ਨੂੰ ਧਾਰਨ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਮਿਲਦੇ ਨੇ ਇਹਦੇ ਵੱਡੇ ਲੋਕਾਂ, ਪੰਜਾਬ ਦੇ ਮੁੰਡਿਆਂ ਨੇ ਸੂਰਮੇ ਨੂੰ ਜਾਣਿਆ ਦਾ, ਫਿਰ ਪੰਜਾਬ ਨੂੰ ਬਦਨਾਮ ਕਿਉਂ ਕੀਤਾ ਜਾਂਦਾ?
ਇਹ ਤੇ ਮਹਾਰਾਜ ਜੀ ਇੱਕ ਐਵੇਂ ਕਹਾਵਤ ਬਣ ਗਈ ਆ। ਵੇਖੋ ਆਹ ਜਿਹੜੀ ਤਿਆਰ ਬਰ ਤਿਆਰ ਫੌਜ ਆ, ਪੰਜਾਬ ਦੇ ਵਿੱਚ ਕਦੀ ਸੂਰਮੇ ਖਤਮ ਨਹੀਂ ਹੋਏ ਮਹਾਰਾਜ ਜੀ। ਇਹ ਬਾਣੀ ਜਿਹੜੇ ਪੜ੍ਹਨਗੇ ਉਹਨਾਂ ਦੀ ਜੈ ਜੈਕਾਰ ਹੀ ਰਹਿਣੀ, ਜਿਹੜੇ ਬਾਣੀ ਨਹੀਂ ਪੜ੍ਹਦੇ ਮਹਾਰਾਜ ਉਹ ਹੀ ਰੁਲਦੇ ਫਿਰਦੇ ਆ। ਮੈਂ ਅੱਜ ਆਂਦਾ ਉਹ ਵੀ ਬੰਦੇ ਅੱਜ ਬਾਣੀ ਪੜ੍ਹਨ, ਮਹਾਰਾਜ ਆਪ ਉਹਨਾਂ ਨੂੰ ਮਾਰਗ ਵਿਖਾਉਂਦੇ, ਮਹਾਰਾਜ ਨਸ਼ਾ ਕਦੀ ਨਹੀਂ ਕਰਨਗੇ, ਬਾਣੀ ਦੇ ਲੜ ਲੱਗਣ ਸਿੰਘ ਸੱਜਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।